ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਪੰਜਾਬ ਦੇ ਦਰਿਆਵਾਂ ਨੂੰ ਪ੍ਰੀਤ ਹੋਣ ਤੋਂ ਬਚਾਉਣ ਲਈ ਇਕੱਤਰ ਹੋਏ ਸਵੱਚੇ ਸਾਧ ਸੰਗਤ ਫਤਿਹ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਸੋ ਪਹਿਲਾਂ ਬੋਲਦੇ ਆ ਲੰਬਾ ਜੀ ਨੇ ਭਾਈ ਅੰਤੋਜ ਨੇ ਜਾਂ ਹੋਰ ਬੁਲਾ ਰਿਆ ਨੇ ਤੁਹਾਨੂੰ ਕਾਫੀ ਵਿਸਤਾਰ ਨਾਲ ਦੱਸਿਆ ਕਿ ਜੋ ਜ਼ਹਿਰਾ ਸਤਲੁਜ ਚ ਪਾ ਕੇ ਸਾਡੀਆਂ ਨਸਲਾਂ ਸਾਡੀਆਂ ਫਸਲਾਂ ਸਾਡੀ ਸੱਭਿਆਚਾਰ ਨੂੰ ਤਬਾਹ ਕੀਤਾ ਜਾ ਰਿਹਾ ਹੈ ਸਾਡੀ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਇਹ ਉਹੀ ਸਤਲੁਜ ਆ ਜਿਹੜੇ ਸਤਲੁਜ ਦੇ ਵਿੱਚੋਂ ਸਾਡੇ ਗੁਰੂਆਂ ਨੇ ਪਾਣੀ ਲੈ ਕੇ ਖੰਡੇ ਵਾਟੇ ਦੀ ਔਰ ਤਿਆਰ ਕੀਤੀ ਸੀ ਇਹ ਉਹੀ ਸਤਨੁਜਾ ਜਿਹੜਾ ਅੰਗਰੇਜ਼ਾਂ ਤੇ ਸ਼ੇਰੇ ਪੰਜਾਬ ਮਹਾਰਾਜਾ ਜੀ ਸਿੰਘ ਦੇ ਵਿਚਕਾਰ ਕੰਧ ਬਣ ਕੇ ਖੜਿਆ ਸੀ ਅੱਜ ਉਹ ਸਤਨੁਜਾ ਨਾਂ ਦੇ ਸਤਨੁਜ ਰਹਿ ਗਿਆ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਜਿੰਨੇ ਤੁਸੀਂ ਬਰਨਾਲਾ ਵਾਸੀ ਅੱਜ ਇੱਥੇ ਆਏ ਹੋ ਇਕੱਠੇ ਹੋਏ ਆ ਇਸ ਤੋਂ ਪਹਿਲਾਂ ਅਸੀਂ ਲੁਧਿਆਣੇ ਲੁਧਿਆਣੇ ਤੋਂ ਬਾਅਦ ਮੋਗਾ ਮੋਗੇ ਤੋਂ ਬਾਅਦ ਅੱਜ ਬਰਨਾਲੇ ਆਏ ਆ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਇੱਕ ਵਾਰੀ ਦੇਖ ਕੇ ਜਿੱਥੇ ਉਹ ਵੱਡਾ ਦਰਿਆ ਜਿਹੜਾ ਅੱਜਕੱਲ ਵੱਡਾ ਨਾਲਾ ਬਣਿਆ ਹੋਇਆ ਉਹ ਜ਼ਹਿਰ ਜਿਹੜੀ ਸਤਲੋਚ ਪੈ ਰਹੀ ਹੈ ਉਥੇ ਬੰਦੇ ਨੂੰ ਖੜ ਕੇ ਰੋਣ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ ਵੀ ਅਸੀਂ ਆਹ ਪਾਣੀ ਪੀਂਨੇ ਆ ਉਥੇ ਕਿੰਸਾ ਐ ਉਪਲਦੀਆਂ ਵੱਡੇ ਦਰਿਆ ਦੇ ਵਿੱਚੋਂ ਪਾਣੀ ਆ ਉਪਲਦਾ ਜਿਵੇਂ ਆਪਾਂ ਆਮ ਤੌਰ ਤੇ ਦੇਖਦੇ ਵੀ ਕੋਈ ਉਹ ਕੈਮੀਕਲ ਪਾ ਦਿੰਦੇ ਆ ਭਾ ਕੇ ਚੀਜ਼ ਦੇ ਵਿੱਚ ਉਬਲਦੀ ਹੁੰਦੀ ਹੈ ਚੀਜ਼ ਜਾਂ ਜਿਵੇਂ ਆਪਾਂ ਅੱਗ ਬਾਲ ਦਿੰਦੇ ਆ ਪਾਣੀ ਥਲੇ ਤੇ ਪਾਣੀ ਉਬਲਦਾ ਇੰਨੀ ਜ਼ਹਿਰ ਇੰਨਾ ਕੈਮੀਕਲ ਪਤਾ ਨਹੀਂ ਕਿਸ ਤਰ੍ਹਾਂ ਦਾ ਜ਼ਹਿਰ ਪਾਇਆ ਜਾ ਰਿਹਾ ਜਿਹਨਾਂ ਨੂੰ ਬਿਮਾਰੀਆਂ ਇਹ ਜੀਆਂ ਹੋ ਰਹੀਆਂ ਵੀ ਪਤਾ ਵੀ ਨਹੀਂ ਲੱਗ ਰਿਹਾ ਡਾਕਟਰਾਂ ਨੂੰ ਕੋ ਟੈਸਟਾਂ 'ਚ ਵੀ ਨਹੀਂ ਆ ਰਿਹਾ ਕਿਸ ਤਰ੍ਹਾਂ ਸਾਡੇ ਜਵਾਕ ਪਹਾਜ ਲੂਲੇ ਲੰਗੜੇ ਇੰਨੇ ਕਾਣੇ ਪੈਦਾ ਹੋ ਰਿਹਾ ਮੰਦਪੁੱਛੀ ਬੁੱਧੀ ਬੱਚੇ ਪੈਦਾ ਹੋ ਰਹੇ ਆ ਆ ਸਾਰਾ ਜਿੰਨਾ ਏਰੀਆ ਪਾਣੀ ਪੀਂਦਾ ਲੈ ਕੇ ਲਿਹਾੜੇ ਤੋਂ ਫਰੋਇਕਪੁਰ ਆ ਮੋਗਾ ਹਬੂਰ ਫਾਲਕਾ ਰਾਸਥਾਨ ਤੱਕ ਉਹ ਪਿੰਦੇ ਵੀ ਆ ਤੇ ਧਰਤੀ ਨੂੰ ਵੀ ਲਾਉਂਦੇ ਆ ਉਹ ਧਰਤੀ ਨੂੰ ਵੀ ਕੈਂਸਰ ਹੋ ਗਿਆ ਅੱਜ ਸਭ ਤੋਂ ਵੱਡਾ ਮੁੱਦਾ ਪਾਣੀ ਦਾ ਇਹ ਪਹਿਲੀ ਵਾਰ ਹੀ ਨਹੀਂ ਹੋ ਰਿਹਾ ਇਹਦਾ ਸਿਕੰਦਰ ਮਹਾਨ ਤੋਂ ਲੈ ਕੇ ਪਾਣੀ ਪਿੱਛੇ ਜਿਹੜੀਆਂ ਜੰਗਾਂ ਹੁੰਦੀਆਂ ਆਈਆਂ ਨੇ ਪਾਣੀ ਪਿੱਛੇ ਦੁਨੀਆ ਲੜਦੀ ਆਈ ਹੈ ਮਰਦੀ ਆਈ ਹੈ ਹਾਲਾਤ ਉਹੀ ਫੇਰ ਬਣੇ ਖੜੇ ਆ ਤੇ ਬਹੁਤ ਵੱਡਾ ਸੰਕਟ ਜਿਹੜਾ ਪੰਜਾਬ ਦੇ ਵਿੱਚੋਂ ਪਾਣੀ ਦਾ ਔਨ ਆਲਾ ਧਰਤੀ ਹੇਠੋਂ ਆਪਣਾ ਪਾਣੀ ਡੂੰਘਾ ਹੁੰਦਾ ਜਾਂਦਾ ਆਪਾਂ ਹਰ ਸਾਲ ਦੇਖਦੇ ਆਂ ਵੀ ਆਪਣੇ 5 ਤੋਂ 7 ਫੁੱਟ ਪਾਣੀ ਥੱਲੇ ਜਾ ਰਿਹਾ ਤੇ ਰਿਆਮ ਆਲਾ ਪਾਣੀ ਆਪਣਾ ਪਾਪ ਆ ਕੇ ਜ਼ਹਿਰਾ ਉਹ ਖਤਮ ਕਰੀ ਜਾਂਦੇ ਆ ਤਾਂ ਆਪਣੇ ਕੋਲੇ ਬਚਿਆ ਕਿਹੜਾ ਪਾਣੀ ਹੈ ਹੁਣ ਤੁਸੀਂ ਆਪ ਇੱਕ ਹੋਰ ਗੱਲ ਗੌਰ ਕਰਿਓ ਛੋਟੇ ਕੋਲ ਧਰਤੀ ਹੇਠ ਲੱਪੇ ਨਾਲ ਪਾਣੀ ਨਹੀਂ ਰਿਹਾ ਉਹ ਵੀ ਮਾੜਾ ਹੋ ਗਿਆ ਹੁਣ ਆਪਣੇ ਬਰਨਾਲੇ ਥੋੜੇ ਇੱਥੇ ਆ ਜੀ ਟਰਾਈਡੈਂਟ ਫੈਕਟਰੀ ਆ ਧੌਲੇ ਕਿੰਨਾ ਪਾਣੀ ਕਿੰਨਾ ਜ਼ਹਿਰ ਥੱਲੇ ਪਾਈ ਜਾਂਦੀ ਆ ਸਿੱਧਾ ਸੁਆ ਆਉਂਦਾ ਉਹ ਸੁਆ ਜਾਂਦਾ ਕਿੱਥੇ ਆ ਕਿਸੇ ਨੇ ਦੇਖਿਆ ਬਾਹਰ ਨਿਕਲਦਾ ਉਹ ਉਹ ਜਿੰਨੀ ਉਹਦੀ ਵੇਸਟੇਜ ਆ ਜਿੰਨਾ ਉਹ ਪਾਣੀ ਜ਼ਹਿਰ ਬਣ ਜਾਂਦਾ ਵਰਤਨ ਤੋਂ ਬਾਅਦ ਉਹ ਸਾਰਾ ਥੱਲੇ ਹੀ ਪਾਈ ਜਾਂਦੇ ਆ ਉਹ ਥੱਲੇ ਪਤਨ ਚ ਜਾ ਕੇ ਰਲਦਾ ਤੂੰ ਉਹ ਪਾਣੀ ਆਪਾਂ ਪੀਨੇ ਆ ਉਹ ਪਾਣੀ ਤੋਂ ਬਚਣ ਲਈ ਆਪਾਂ ਫਿਲਟਰ ਲਾ ਦੇ ਘਰਾਂ 'ਚ ਆਰਓ ਲਾ ਦੇ ਉਹ ਪਾਣੀ ਪੀਣ ਲੱਗੇ ਉਹ ਪਾਣੀ ਕਹਿੰਦੇ ਡਾਕਟਰ ਮਾਰਾ ਹੀ ਬਹੁਤ ਆ ਆ ਜਿੰਨੇ ਲੋਕਾਂ ਦੇ 40 40 50 50 ਸਾਲਦਿਆਂ ਨੇ ਗੋਡੇ ਬਦਲਾਉਣੇ ਪਏਗੇ ਨਵੇਂ ਸਟੀਲ ਦੇ ਗੋਡੇ ਆਪਾ ਪਾਉਣ ਲੱਗੇ ਜੋੜ ਸਾਰੇ ਮੋਢੇ ਦੁਖਣ ਲੱਗੇ ਇਹ ਉਹ ਪਾਣੀ ਦੀ ਬਦੌਲਤ ਆ ਜਿਹੜਾ ਆਪਾਂ ਪਾਣੀ ਫਿਲਟਰ ਵਾਲਾ 4-5 ਸਾਲ ਤੋਂ ਲਗਾਤਾਰ ਪੀ ਰਹੇ ਹਾਂ ਕਿਉਂਕਿ ਡਾਕਟਰ ਕਹਿੰਦੇ ਵੀ ਫਿਲਟਰ ਆ ਜਿਹੜਾ ਪਾਣੀ ਜੋ ਸਾਰੇ ਤੱਤ ਕੱਢ ਦਿੰਦਾ ਹੈ ਜਿਹੜੇ ਸਾਡੇ ਸਰੀਰ ਨੂੰ ਲੋੜੀਂਦੇ ਹੁੰਦੇ ਆ ਤਾਂ ਸਾਡੇ ਕੋਲੇ ਲੈ ਦੇ ਕੇ ਮਾੜਾ ਮੋਟਾ ਨਹਿਰੀ ਪਾਣੀ ਬਚਿਆ ਸੀ ਵੀ ਚਲੋ ਉਹ ਪੀ ਲੈਂਦੇ ਉਹ ਵਾਟਰ ਪਾਸਾ ਨਹੀਂ ਇੱਥੇ ਆਉਂਦਾ ਸੀਗਾ ਉਹ ਜੈਹਰਾਬਾਦ ਦਾ ਤਾਂ ਸੋਡੇ ਕੋਲੇ ਬਚਿਆ ਕੀ ਆ ਸਭ ਤੋਂ ਅਹਿਮ ਲੋੜ ਆ ਆਪਾਂ ਕਹਿੰਦੇ ਆਪਾਂ ਜ਼ਮੀਨਾਂ ਬਚਾ ਲਓ ਆਪਾਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਜਾ ਕੇ ਲੜੇ 12-13 ਮਹੀਨੇ ਉੱਥੇ ਮੋਰਚਾ ਲੱਗਿਆ ਬੰਦੇ ਵੀ ਸ਼ਹੀਦ ਹੋਏ ਉੱਥੇ ਉਹਨਾਂ ਦੀਆਂ ਮੌਤਾਂ ਹੋਈਆਂ ਕਿੱਡਾ ਵੱਡਾ ਸੰਘਰਸ਼ ਪੰਜਾਬ ਹਰਿਆਣਾ ਨਾਲ ਹੋਰ ਸੂਬਿਆਂ ਨੇ ਰਲ ਕੇ ਲੜਿਆ ਪਰ ਜੇ ਪਾਣੀ ਨਾ ਬਚਿਆ ਪਾਣੀ ਜ਼ਹਿਰ ਬਣ ਗਿਆ ਉਹ ਜ਼ਮੀਨਾਂ ਵੀ ਕਿਹੜੇ ਕੰਮ ਧਰਤੀ ਦਾ ਪੈਸੇ ਦਾ ਮੈਦਾਨ ਹੋ ਜਾਣੀ ਆ ਸੋ ਸਭ ਤੋਂ ਵੱਡਾ ਸਵਾਲ ਆ ਪਰ ਇਹਦੇ ਬੋਲਣ ਨੂੰ ਕੋਈ ਤਿਆਰ ਨਹੀਂ ਜੋ ਕੀ ਬੋਲਦਾ ਹੁਣ ਭਰਸੋਂ ਦੀ ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲਿਆ ਹੋਇਆ ਲੋਕ ਸਭਾ ਦਾ ਮੈਂਬਰ ਆ ਲੁਧਿਆਣੇ ਤੋਂ ਰਾਜਾ ਬੜਿੰਗ ਉਹਨੂੰ ਸੁਣ ਲਓ ਸ਼ਰਿਆਮ ਉਹਨਾਂ ਦੇ ਹੱਕ 'ਚ ਬਖਤੀ ਜਾਂਦਾ ਜਿਹੜੀਆਂ ਡਾਇੰਗ ਫੈਕਟਰੀਆਂ ਲੱਗੀਆਂ ਨੇ ਉਹ ਨਰੰਗਨ ਵਾਲੀਆਂ ਫੈਕਟਰੀਆਂ ਸਭ ਤੋਂ ਖਤਰਨਾਕ ਜਿਹੜਾ ਪੰਜਾਬ ਨੂੰ ਮਾਰ ਪੈ ਰਹੀ ਹੈ ਜਿਹੜੀਆਂ ਗੈਰ ਕਾਨੂੰਨੀ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਜਿੰਨੀਆਂ ਨਰੰਗਨ ਵਾਲੀਆਂ ਫੈਕਟਰੀਆਂ ਲੱਗੀਆਂ ਨੇ ਜਿਹੜੀਆਂ ਪੂਰੇ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀਆਂ ਸਭ ਤੋਂ ਮਾੜੀ ਜਾਦਿ ਉਹ ਆ ਪਰ ਹਜ਼ਾਰਾਂ ਫੈਕਟਰੀਆਂ ਲੁਧਿਆਣੇ ਦੇ ਲੱਗਦੀਆਂ ਆ ਕੇ ਨਵੀਂ ਸਰਕਾਰ ਕੋਲੇ ਹੋਰ ਲੱਗੀਆਂ ਜਾਂਦੀਆਂ ਨੇ ਆ ਪਿੱਛੇ ਜੇ ਦੀਪੰਤੀ ਡਾਇਰੈਕਟਰਾਂ ਸਰਕਾਰ ਨੇ ਸੀਲ ਕਰਤੀ ਐ ਕਵਰੀ ਨੂੰ ਲਾ ਪਿਆ ਇੱਕ ਤਾਂ ਹਰ ਦਿੱਲੀ ਜਿਹੜਾ ਫੋਨ ਆਇਆ ਦਿੱਲੀ ਨੂੰ ਫਿਕਟਣਾ ਚੱਲ ਪਈ ਛਰੇ ਆ ਮੋਤੋ ਦਾ ਜਿਹੜਾ ਕ ਐ ਐਮ ਐਲ ਐ ਕੀ ਨਾਮ ਦਾ ਪਤਾ ਨਹੀਂ ਜਿਹੜਾ ਕਹਿੰਦਾ ਸੀਗਾ ਉਹ ਭੋਲਾ ਨਹੀਂ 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 ਭੋਲਾ ਨਹੀਂ ਜਿਹੜਾ ਕਹਿੰਦਾ ਹੈਲਮਟ ਪਾ ਕੇ ਆਇਓ ਅੱਛਾ ਉਹ ਆਪਣਾ ਇਹ ਲੱਤਾਂ ਤੋਰਾਂਗੇ ਪੱਪੀ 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 ਨਹੀਂ ਇੱਕ ਹੋਰ ਆ ਗੋਪੀ ਪਤਾ ਨਹੀਂ ਗੋਗੇ ਗੋਗੀ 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 ਨੇ ਸ਼ਰਿਆਮ ਉਥੇ ਜਿਹੜੇ ਵਾਤਾਵਰਣ ਵਾਲੇ ਖੜੇ ਸੀਗੇ ਪ੍ਰਦੂਸ਼ਣ ਟ੍ਰਾਲ ਬੋਰਡ ਵਾਲੇ ਉਹਨਾਂ ਨੂੰ ਇਹ ਕਿਹਾ ਮੀਟਿੰਗ ਦੇ ਵਿੱਚ ਨਾਲ ਉਥੇ ਫੈਕਟਰੀਆਂ ਦੇ ਮਾਲਕ ਬੈਠੇ ਸੀ ਵੀ ਜਿਹੜਾ ਬੰਦਾ ਇਹਨਾਂ ਨੇ ਫੈਕਟਰੀਆਂ ਜਾਊਗਾ ਕੋਈ ਚੈੱਕ ਕਰਨਾ ਆਹਦੇ ਹੈਲਮਟ ਪਾ ਕੇ ਜਾਇਓ ਮੁੜ ਕੇ ਨਾ ਸੋਚੇ ਵੀ ਸਾਡੀਆਂ ਉਥੇ ਲੱਤਾਂ ਮਾਹ ਤੋੜਦਿਆਂ ਸਿਰ ਪਾੜਦਾ ਸ਼ਰਿਆਮ ਰੱਖ ਚ ਭੁਗਤデア ਰਾਜਾ ਬੜਿੰਗ ਸ਼ਰਿਆਮ ਪਾਰਲੀਮੈਂਟ ਤੇ ਦੀ ਜਾ ਕੇ ਬੋਲਦਾ ਕਿ ਡੰਗ ਫੈਕਟਰੀਆਂ ਵਾਲੇ ਬੰਦ ਕਰਕੇ ਭੱਜ ਰਹੇ ਆ ਜੀ ਸਾਡੇ ਬਹੁਤ ਬਾਰੀ ਸਵਾਲ ਉੱਠੇ ਵੀ ਐ ਫੈਕਟਰੀਆਂ ਦੇ ਖਿਲਾਫ ਹੈ ਇੰਡਸਟਰੀ ਦੇ ਖਿਲਾਫ ਹੈ ਯਾਰ ਜਿਹੜੀ ਇੰਡਸਟਰੀ ਸਾਨੂੰ ਮਾਰ ਰਹੀ ਹੈ ਚਿਹਰਾ ਦੇ ਰਹੀ ਹੈ ਸਾਡੇ ਜਵਾਗ ਨਹੀਂ ਜੰਮਣੇ ਇੱਥੇ ਸਾਡੀ ਧਰਤੀ ਜਰੀਲੀ ਹੋ ਗਈ ਧਰਤੀ ਨੂੰ ਵੀ ਕੈਂਸਰ ਹੋ ਗਿਆ ਅਸੀਂ ਉਹ ਫੈਕਟਰੀਆਂ ਕੀ ਕਰਨੀਆਂ ਬਈ ਫੈਕਟਰੀਆਂ ਹੋਰ ਬਹੁਤ ਤਰ੍ਹਾਂ ਦੀਆਂ ਨੇ ਉਹ ਲਾ ਦੋ ਇਹਦਾ ਸ਼ੁਕਰ ਕਰੋ ਤੁਸੀਂ ਲੋਕਾਂ ਨੇ ਉੱਠ ਕੇ ਰੌਲਾ ਪਾ ਲਿਆ ਉਦੋਂ ਇੱਕ ਮੱਤੇਵਾੜਾ ਬਚਾਓ ਜੰਗਲ ਕਮੇਟੀ ਬਣੀ ਉਹਨਾਂ ਨੇ ਉਦੋਂ ਅਪਰਾਲਾ ਕੀਤਾ ਨੀ ਉੱਥੇ ਵੀ ਲਾਦ ਨਹੀਂ ਸੀਗੀ ਪਹਿਲਾਂ ਕੈਪਟਨ ਨੇ ਸ਼ੁਰੂ ਕਰ ਲਿਆ ਕੰਮ ਕੰਡੇ ਬਾਦਲਾਂ ਨੇ ਵੀ ਜੇ ਸੀ ਆਭੰਤ ਵੀ ਉਹੇ ਰਾਹ ਦੁਰ ਪਿਆ ਸੀ ਇਹ ਤਾਂ ਲੋਕਾਂ ਨੇ ਉੱਠ ਕੇ ਰੌਲਾ ਪਾ ਲਿਆ ਉਹ ਰੁਕ ਗਿਆ ਕੰਮ ਹੁਣ ਉੱਥੇ ਤੁਸੀਂ ਦੇਖੋ ਮੱਤੇਵਾੜੇ ਦੇ ਵਿੱਚ ਜਿਹੜੀ ਜ਼ਮੀਨ ਸੀਗੀ ਜਿਹੜੀ ਸਰਕਾਰ ਨੇ ਫੈਸਲਾ ਕੀਤਾ ਸੀ ਵੀ ਇਹ ਜ਼ਮੀਨ ਪੰਚਾਇਤਾਂ ਨੂੰ ਦੇਣੀ ਆ ਉਹਨਾਂ ਲੋਕਾਂ ਨੂੰ ਦੇਣੀ ਆ ਜਿਨ੍ਹਾਂ ਲੋਕਾਂ ਕੋਲੇ ਬੋਂਦੇ ਨੇ ਆ ਪਰਸੋਂ ਆ ਕੇ ਗਲਾਡਾ ਵਾਲਿਆਂ ਨੇ ਸਾਰੀ ਜ਼ਮੀਨ ਫੇਰ ਵਾ ਲਈ ਆ ਕੇ 4-500 ਕਿੱਲਾ ਜ਼ਮੀਨ ਆ 500 ਪਰ ਆਪਾਂ ਜਿਹੜੀ ਲੜਾਈ ਲੜਨੀ ਆ ਉਹ ਲੜਨ ਨੂੰ ਤਿਆਰ ਨਹੀਂ ਹੈਗੇ ਜੇ ਉਧਰ ਨੂੰ ਮੂੰਹ ਨਹੀਂ ਕਰਦੇ ਅਸੀਂ ਹੋਰ ਹੀ ਪਿੰਡਾਂ ਦੀਆਂ ਸਿਆਸਤਾਂ ਕਰੀ ਜਾਂਦੇ ਆ ਸ਼ਹਿਰਾਂ ਦੀਆਂ ਸਿਆਸਤਾਂ ਕਰੀ ਜਾਂਦੇ ਆ ਅਸੀ ਬਣਾ ਲਓ ਆ ਸਰਪੰਚ ਬਣਾ ਲਓ ਆ ਮੈਂਬਰ ਬਣਾ ਲਓ ਆ ਕਾ ਦੇ ਵਹ ਹਰਾ ਦੇ ਜਿਹੜਾ ਵੀ ਬੰਦਾ ਇੱਥੇ ਪਾਵਰ ਚਾਹੁੰਦਾ ਸੱਤਾ ਚਾਹੁੰਦਾ ਚਾਹੇ ਵੀ ਐਮਪੀ ਬਣਦਾ ਐਮਐਲਏ ਬਣਦਾ ਸਰਕਾਰ ਬਣਦੀ ਹੈ ਉਹ ਸਾਰੇ ਇਨ੍ਹਾਂ ਕਾਰਪੋਰੇਟਾਂ ਦੇ ਇਨ੍ਹਾਂ ਵੱਡੇ ਘਰਾਣਿਆਂ ਦੇ ਹੱਕ 'ਚ ਹੀ ਭੁਗਤਦੇ ਆ ਕਿਉਂ ਮੋਟਾ ਫੰਡ ਮੋਟਾ ਚੰਦਾ ਮੋਟਾ ਰੁਪਿਆ ਚੜਾਵਾ ਚੜਦਾ ਏਸੇ ਕਰਕੇ ਗੋਗੀ ਵਰਗੇ ਰਾਜੇ ਬੜੰਗ ਕਰਕੇ ਸ਼ਰੇਆਮਾਂ ਦੇ ਅੱਖ 'ਚ ਭੋਤਦੇ ਆ ਵੀ ਹਾਂ ਇਹ ਡਾਇਰੈਕਟਰਾਂ ਲੱਗਣੀਆਂ ਚਾਹੀਦੀਆਂ ਆਪਾਂ ਇਹ ਕਹਿੰਦੇ ਵੀ ਤੁਸੀਂ ਸਾਰੇ ਬੰਦੇ ਜਿਹੜੇ ਇਨ੍ਹਾਂ ਫੈਕਟਰੀਆਂ ਦੇ ਹੱਕ 'ਚ ਆ ਤੁਸੀਂ ਆਪਣੇ ਪਰਿਵਾਰ ਲੈ ਕੇ ਉੱਥੇ ਆ ਜਾਓ ਬੁੱਢੇ ਦਰਿਆ 'ਤੇ ਉੱਥੋਂ ਪਾਣੀ ਗਲਾਸ ਦਾ ਬਹੁਤ ਦੂਰ ਦੀ ਗੱਲ ਆ ਘੁੱਟ ਭਰ ਲਓ ਇੱਕ ਉਥੇ ਖੜ ਕੇ ਦੇਖ ਕੇ ਆਓ ਮੈਂ ਤੁਹਾਨੂੰ ਅਪੀਲ ਕਰਦਾ ਇਥੋਂ ਪਿੰਡਾਂ ਚੋਂ ਲੋਕਾਂ ਨੂੰ ਗੱਡੀਆਂ ਬੱਸਾਂ ਕਰਾ ਕੇ ਲੈ ਕੇ ਜਾਓ ਉੱਥੇ ਦਿਖਾਓ ਮੌਕਾ ਉੱਥੇ ਖੜਨਾ ਮੁਸ਼ਕਲ ਹੋ ਜਾਂਦਾ 10 ਮਿੰਟ ਇੰਨੀ ਹਵਾੜ ਇੰਨੀ ਜ਼ਹਿਰ ਚੜਦੀ ਆ ਮੁਸਕ ਚੜਦਾ ਨੱਕ ਨੂੰ ਆ ਚਮੜੀ ਮਚਣ ਲੱਗਦਾ ਅੱਖ ਮਚ ਅੱਖਾਂ ਮਚਣ ਲੱਗ ਜਾਂਦਾ ਸੰਗ ਮਚਣ ਲੱਗ ਜਾਂਦਾ ਐਨਾ ਜ਼ਹਿਰੀਲਾ ਪਾਣੀ ਐ ਤੇ ਉਹ ਸਾਰਾ ਪਾਣੀ ਸਤਲੋਚ ਪੈਂਦਾ ਤੇ ਉਹ ਆਪਾਂ ਪੀਨੇ ਆ ਦੁਨੀਆ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਕੋਈ ਪਾਣੀ ਸਾਫ਼ ਕਰਕੇ ਵੀ ਟ੍ਰੀਟ ਕਰਕੇ ਵੀ ਇੱਕ ਚਮਚਾ ਪਾਣੀ ਦਾ ਵੀ ਕਿਸੇ ਦਰਿਆਤ ਨਹੀਂ ਪਾ ਸਕਦੇ ਨਦੀ ਚ ਨਹੀਂ ਪਾ ਸਕਦੇ ਕਿਸੇ ਚਲਦੇ ਪੀਣਯੋਗ ਪਾਣੀ ਤੇ ਨਹੀਂ ਪਾ ਸਕਦੇ ਸਾਫ਼ ਕਰਕੇ ਵੀ ਇਹ ਸਾਫ਼ਤਾ ਦੂਰ ਦੀ ਗੱਲ ਆ ਸਿੱਧਾ ਹੀ ਪਈ ਜਾਂਦਾ ਤੁਸੀਂ ਆ ਕੇ ਤੁਹਾਡੇ ਕੋਲੇ ਅਸੀਂ ਆਏ ਆ ਮਸਲਾ ਬਹੁਤ ਗੰਭੀਰ ਆ ਇਹ ਨਾ ਸੋਚੋ ਵੀ ਇਹ ਪਾਣੀ 5 ਜ਼ਿਲ੍ਹੇ ਪੀਂਦੇ ਆ 7 ਜ਼ਿਲ੍ਹੇ ਪੀਂਦੇ ਆ ਇਹਦਾ ਪੂਰੇ ਪੰਜਾਬ ਦੀ ਸਮੱਸਿਆ ਆ ਮੇਰੇ ਪਿੰਡ ਨੂੰ ਨਹਿਰ ਜਾਂਦੀ ਹੈ ਜਿਹੜੀ ਮੇਰੇ ਪਿੰਡ ਕੋਲ ਦੀ ਆ ਟੱਲੇ ਵਾਲ ਕੋਲ ਦੀ ਜਾਂਦੀ ਹੈ ਜਿਹੜੀ ਨਹਿਰ ਮੇਰੇ ਪਿੰਡਾਂ ਕੋਲ ਦੀ ਵਹਿੰਦੇ ਜਾਂਦੀ ਹੈ ਅਸੀਂ ਪਿੰਡੋਂ ਤੁਰੇ ਇੱਕ ਦਿਨ ਜਿੱਥੋਂ ਨਹਿਰ ਨਿਕਲਦੀ ਹੈ ਉੱਥੋਂ ਤੱਕ ਦੀ ਦਰਾਂ ਹੈ ਹੋਏ ਤਿੰਨ ਹੁੰਦੀਆਂ ਨੇ ਉਦੋਂ ਗਾਹਾਂ ਇੱਕ ਐਨੀਲੋਂ ਕੋਲ ਦੀ ਲੰਘਦੀ ਹੈ ਅਸੀਂ ਉਹ ਮਾਸੀ ਬਾੜ ਦੇ ਪਾਰੇ ਤੱਕਦੇ ਘੱਟੋ ਘੱਟ 100 150 ਥਾਂ ਇੱਕ ਨਹੀਂ 100 150 ਥਾਵਾਂ ਦੇ ਉੱਤੇ ਲੋਕਾਂ ਦੇ ਪਿੰਡਾਂ ਦਾ ਸ਼ਹਿਰਾਂ ਦਾ ਸੀਰੇ ਦਾ ਪਾਣੀ ਸਾਰਾ ਇਹ ਨਹਿਰ ਚ ਪਈ ਜਾਂਦਾ ਜਿੰਨੀ ਲੋਕਾਂ ਦੀ ਟੱਟੀ ਪਿਸ਼ਾਵ ਆ ਕੋਹਾ ਕੋਈ ਪਸ਼ੂਆਂ ਦਾ ਮੂਤ ਆ ਸਾਰਾ ਉਹ ਵਿੱਚ ਪਈ ਜਾਂਦਾ ਮਾਸ਼ੀਵਾੜੇ ਦੇ ਵਿੱਚ ਕਸਵਾ ਮਾਸ਼ੀਵਾੜਾ ਉੱਥੇ ਸਾਰਾ ਪਾਣੀ ਘਟੋ ਘਟ ਅੱਧੀ ਨਹਿਰ ਜਿੰਨਾ ਪਾਣੀ ਇਹਦੇ ਵਿੱਚ ਪਈ ਜਾਵੇ ਮੈਂ ਪ੍ਰਧਾਨ ਨੂੰ ਫੋਨ ਲਾਇਆ ਜਾ ਕੇ ਨੰਬਰ ਲੈ ਕੇ ਉੱਥੇ ਮਾਸ਼ੀਵਾੜੇ ਤੋਂ ਮੈਂ ਸੋਡਾ ਆ ਪਾਣੀ ਨਹਿਰ ਤੇ ਪੈਂਦਾ ਕਹਿੰਦਾ ਸਾਡੇ ਸੀਵਰੇਜ ਦਾ ਕੰਮ ਚੱਲਦਾ ਜੀ ਤਾਂ ਪਾਤਾ ਮੈਂ ਕਿਹਾ ਇਹ ਪਾਣੀ ਅਸੀਂ ਪੀਂਦੇ ਆ ਕਹਾ ਮੇਰਾ ਪਿੰਡ ਜਾਂ ਹੋਰ ਬਹੁਤ ਪਿੰਡ ਜਿਹੜੇ ਨਹਿਰ ਤੇ ਆ ਸਾਡੇ ਪਿੰਡਾਂ ਦੇ ਵਾਟਰ ਵਾਸ ਉਹ ਨਹਿਰੀ ਪਾਣੀ ਦੇ ਉੱਤੇ ਲੱਗੇ ਹੋਇਆ ਸਾਰੇ ਵਾਟਰ ਵਾਸਾਂ ਚ ਪਾਣੀ ਨਹਿਰੀ ਪਾਣੀ ਆਉਂਦਾ ਤੇ ਅਸੀਂ ਉਹ ਪਾਣੀ ਪੀਂਦੇ ਆ ਸੋ ਇੱਕ ਅੱਲਾ ਸਤਲੋਈ ਦਾ ਮਸਲਾ ਨਹੀਂ ਇਕੱਲੇ ਬਾਂਦਰ ਪਿੰਡ ਦੀ ਘਟਨਾ ਤਲਵੰਡੀ ਸਾਹ ਕੋਲੇ ਸ਼ਰਿਆਂ ਵੀ ਬੰਦਾ ਇੱਕ ਚਾਲਦੇ ਪਾਣੀ ਚ ਆਦੇ ਘਰੋਂ ਪਾਣੀ ਪਾਈ ਬੈਠਾ ਆਪਾਂ ਵੀ ਐਂ ਕਰਦੇ ਆ ਆਪਾਂ ਕਿੰਨੇ ਬੰਦੇ ਇੱਥੇ ਦੌਦੇ ਹਜੇ ਬੈਠੇ ਹੋਵਾਂਗੇ ਜਿਹੜੇ ਸਾਰਾ ਆਪਣਾ ਜ਼ਹਿਰੀਲਾ ਪਾਣੀ ਜਿੰਨਾ ਮਾੜਾ ਪਾਣੀ ਆ ਧਰਤੀ ਚ ਬੋਰ ਕਰਕੇ ਪਾ ਦਿੰਦੇ ਆ ਤੇ ਉਹੀ ਪਤਰੋਂ ਕੱਢ ਕੇ ਪਾਣੀ ਅਸੀਂ ਪੀਂਦੇ ਆ ਜਿੱਥੇ ਮਰਜ਼ੀ ਵਾਜੇ ਜਿਹੜਾ ਮਰਜ਼ੀ ਸੁਆਦ ਦੇਖ ਲੋ ਨਹਿਰ ਦੇਖ ਲੋ ਕੱਸੀ ਦੇਖ ਰਹੋ ਉਹਨਾਂ ਚ ਲੋਕ ਪਾਣੀ ਸੁੱਧੀਆਂ ਪਾਈ ਪੈ ਗਏ ਜਿਸ ਕਰਕੇ ਛੋਡੇ ਕੋਲੇ ਬੇਨਤੀ ਕਰਨ ਆਏ ਆ ਕਿ ਆਪਾਂ ਅਗਸਤ ਦੇ ਵਿੱਚ ਵੱਡਾ ਮਾਰਚ ਰੱਖਿਆ ਹੈ ਲੁਧਿਆਣੇ ਚ ਤੇ 15 ਸਤੰਬਰ ਤੱਕ ਆਪਾਂ ਇਹਨੂੰ ਬੰਨ ਮਾਰਨ ਦਾ ਐਲਾਨ ਕੀਤਾ ਹੋਇਆ ਕਿਉਂਕਿ ਇਹ ਬਹੁਤ ਹੋ ਗਿਆ ਬਹੁਤ ਸਰਕਾਰਾਂ ਕੋਲੇ ਜਾ ਕੇ ਸਪੀਕਰਾਂ ਕੋਲੇ ਕਮੇਟੀ ਬਣੀ ਐ 7ਵੇਂ ਮંત્રી ਵਿਧਾਨ ਸਭਾ ਦੀ ਉਹ ਲਗ ਰਿਹਾ ਲਧਨ ਦਾ ਐਮ ਐਲ ਐ ਆ ਉਹਦਾ ਚੇਅਰਮੈਨ ਐ ਇਹ ਆਲੀ ਹਰ ਕੇ ਜੱਟ ਕਰ ਕੇ ਉਹਦੇ ਮੈਂਬਰ ਨੇ ਦੂਣਾ ਕੋਲੇ ਵੀ ਗਏ ਆ ਛੇ 30 30 ਜਾ ਕੇ ਲੋਕਾਂ ਨਾਲ ਮਿਲ ਕੇ ਸਪੀਕਰ ਉਹ ਤੇਰੇ ਕਨ ਮੈਂ ਨੂੰ ਮਿਲੇ ਉਹ ਬਸ ਹੋਏ ਖਾਣਾ ਪੋੜਦੀ ਕਰ ਰਹੇ ਐ ਨਹੀਂ ਕਰ ਰਿਹਾ ਇਹ ਕਰਾ ਰਹੇ ਉਹ ਕਰਦੇ ਆ ਰਹੁੰਦੇ ਆ ਕਿ ਪਿਛਲੇ ਪੱਕੀ ਦੀ 40 ਸਾਲ ਤੋਂ ਪਾਣੀ ਨਹੀਂ ਪਈ ਜਾਂਦਾ ਇਹੇ ਤਰ੍ਹਾਂ ਸਤਵਾ ਵਰਗੇ ਇਹੇ ਪੁਆੰਕ ਮਾਨ ਵਰਗੇ ਨੇ ਇਹੇ ਦੂਜੀਆਂ ਪਾਰ ਦੇ ਨਾਲੇ ਉੱਥੇ ਆ ਕੇ ਫੋਟੋਆਂ ਕਰਾਉਂਦੇ ਰਹੇ ਐ ਉੱਥੇ ਆ ਕੇ ਵੀਡੀਓ ਬਣਾਉਂਦੇ ਰਹੇ ਦੇਖੋ ਜੀ ਆਹ ਜਹਰ ਲੋਕਾਂ ਨੂੰ ਪਈ ਜਾ ਰਹੀ ਹੈ ਅੱਜ ਸਰਕਾਰ 'ਚ ਆ ਗਏ ਅੱਜ ਖੜ ਕੇ ਚੇਹੇ ਉਹਨਾਂ ਨਾਲ ਹੀ ਜਿਹੜੇ ਸੋ ਬੇਨਤੀ ਇਹ ਹੈ ਕਿ ਅੱਜ ਬਰਨਾਲੇ ਆਏ ਆ ਤੁਸੀਂ ਇਕੱਠੇ ਹੋਏ ਆ ਤੁਸੀਂ ਇਹ ਲਹਿਰ ਆਪੋ ਆਪਣੇ ਪਿੰਡਾਂ 'ਚ ਲਾਬੰਦੀ ਆਪਾਂ ਕਰਦੀ ਹੈ ਵੀ 15 ਸਤੰਬਰ ਨੂੰ ਜੇ ਸਰਕਾਰ ਨਹੀਂ ਹੱਲ ਕਰਦੀ ਮਸਲੇ ਦਾ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਇਹ ਬੰਨ ਮਾਰਿਆ ਜਾਊਗਾ ਇਹ ਬੰਨ ਤਾਂ ਮਾਰਿਆ ਜਾਊ ਜੇ ਪੂਰਾ ਪੰਜਾਬ ਹੁਣ ਜੇ ਸੁਚ ਚਾਗਦੇ ਅਸੀਂ ਕੋਈ 150 200 ਬੰਦਾ ਨਹੀਂ ਉੱਥੋਂ ਉਹਨੇ ਲਾ ਕੇ ਫੋਰਸਾਂ ਘੇਰ ਲੈਣ ਜੇ ਪੂਰਾ ਪੰਜਾਬ ਉੱਠ ਕੇ ਇਹ ਮਸਲਾ ਬਹੁਤ ਗੰਭੀਰ ਆ ਜੇ ਤਾਂ ਮਰਨਾ ਜਨਖਾਖ ਪੀ ਕੇ ਤਾਂ ਮਰੀ ਜਾਓ ਠੀਕ ਹੈ ਪਰ ਬੈਠੇ ਮਰੀ ਜਾਵਾਂਗੇ ਹੁਣ ਜਿਹਨੂੰ ਐ ਲੱਗਾ ਵੀ ਉੱਥੇ ਜਾ ਕੇ ਚੱਕਰ ਨਾ ਪੈ ਜੇ ਕੋਈ ਪੰਗਾ ਨਾ ਪੈ ਜੇ ਤੇ ਆਪਾਂ ਘਰੇ ਗੁੰਡਾ ਲਾ ਕੇ ਏਸੀ ਲਾ ਕੇ ਛੱਡ ਕੇ ਸੌਜੋ ਉਹ ਤਾਂ ਬੈਸੀ ਮਰ ਜਾਓਗੇ ਪਾਣੀ ਤਾਂ ਆਪਾਂ 24 ਘੰਟੇ ਵਰਤਦੇ ਆਂ ਆਟਾ ਗੁੰਨਦੇ ਆਂ ਦਾਲ ਬਣਾਉਂਦੇ ਆਂ ਸਬਜ਼ੀ ਬਣਾਉਂਦੇ ਆਂ ਬਸ ਉਹਨਾਂ ਨੂੰ ਪਿਉਂਦੇ ਆਂ ਆਪ ਪੀਂਦੇ ਆਂ ਪਾਣੀ ਹੋਈਆ ਚਾਸ 24 ਘੰਟੇ ਵਰਤਨ ਵਾਲਾ ਤੇ ਉਹ ਪਾਣੀ ਜ਼ਹਿਰ ਮਲਾ ਦੇ ਆਪਾਂ ਬੈਸੀ ਅਸਲ ਦੇ ਵਿੱਚ ਇਹ ਉਹੀ ਗੱਲ ਆ ਜਾਂਦੀ ਆ ਵੀ ਇਹ ਇੱਕ ਤਰ੍ਹਾਂ ਦਾ ਹੱਤਵਾਦ ਅਸਲ ਇਹਨੂੰ ਅਤਵਾਦ ਕਹਿੰਦੇ ਆ ਇਹ ਕਿਸੇ ਕੌਮ ਦੀ ਜਦੋਂ ਨਸਲ ਤੁਸੀਂ ਕਰਨੀ ਹੈ ਕਿਸੇ ਕੌਮ ਦੀ ਨਸਲ ਦਾ ਕਾਹਨ ਕਰਨਾ ਹੈ ਉਹਨਾਂ ਨੂੰ ਖਤਮ ਕਰਨਾ ਹੈ ਤਾਂ ਫਿਰ ਇਸ ਤਰ੍ਹਾਂ ਹੀ ਹੁੰਦਾ ਉਹਨਾਂ ਦੇ ਕੁਦਰਤੀ ਵਸੀਲਿਆਂ ਨੂੰ ਕੁਦਰਤੀ ਸਾਧਨਾਂ ਨੂੰ ਪ੍ਰਵਾਦ ਕਰਕੇ ਜ਼ਹਿਰੀਲੇ ਕਰਕੇ ਤਬਾਹ ਕਰਕੇ ਕਿਸੇ ਕੌਮ ਨੂੰ ਖਤਮ ਕੀਤਾ ਜਾਂਦਾ ਸੋ ਸਾਡੇ ਵਰਗਾ ਪਾਣੀ ਤਾਂ ਦੁਨੀਆ 'ਚ ਕਿਤੇ ਨਹੀਂ ਹੈਗਾ ਪੰਜਾਂ ਪਾਣੀਆਂ ਦੀ ਧਰਤੀ ਅੱਜ ਤੁਸੀਂ ਦੇਖ ਲਓ ਵੀ ਆਪਣੇ ਹਾਲਾਤ ਕੀ ਬਣੇ ਪਏ ਆ ਸੋ ਇਹ ਨਹੀਂ ਕਿ ਮੇਰੀਆਂ ਬੇਨਤੀਆਂ ਸੀਗੀਆਂ ਹਰ ਜ਼ਿਲ੍ਹੇ ਦੇ ਵਿੱਚ ਆਪਣੀ ਹਰ ਹਫ਼ਤੇ ਬਾਅਦ ਇੱਕ ਮੀਟਿੰਗ ਹੁੰਦੀ ਹੈ ਲੁਧਿਆਣਾ ਮੋਗਾ ਬਰਨਾਲਾ ਤੋਂ ਬਾਅਦ ਫਰੀਦਕੋਟ ਫਿਰੋਜ਼ਪੁਰ ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ 'ਚ ਆਪਾਂ ਜਾਣਾ ਤੁਹਾਨੂੰ ਅਪੀਲ ਐਨੀ ਆ ਵੀ ਆਪਾਂ ਹੁਣ ਥੱਲੇ ਬੈਠਾਂਗੇ ਆਪਾਂ ਨੇੜੇ ਇੱਕ ਵਾਰੀ ਆਪਸ ਵਿੱਚ ਵਿਚਾਰ ਚਰਚਾ ਵਾਲੀ ਮੀਟਿੰਗ ਰੱਖਾਂਗੇ ਕਿਉਂਕਿ ਇਹਦਾ ਇਕੱਲਾ ਬੋਲਤਾ ਤੁਹਾਨੂੰ ਮੈਂ ਵਿਸਤਾਰ ਨਾਲ ਦੱਸਿਆ ਨੇ ਕੁਝ ਗੱਲਾਂ ਵੀ ਕੀ ਕੀ ਉੱਥੇ ਕਰਨ ਵਾਲਾ ਜਾਂ ਕੀ ਕੀ ਪਹਿਲਾਂ ਅਸੀਂ ਕੀਤਾ ਜਾਂ ਕੀ ਅੱਗੇ ਕਰਨਾ ਹੈ ਇਹ ਤੋਂ ਇਲਾਵਾ ਤੁਹਾਡੇ ਕਿਹੜੇ ਸੁਝਾਅ ਆ ਆਪਾਂ ਕਿਸ ਤਰੀਕੇ ਨਾਲ ਰੋਕ ਸਕਦੇ ਆ ਜਾਂ ਆਪਣੇ ਕੋਲ ਕਿਹੜੀਆਂ ਕਾਨੂੰਨੀ ਪਾਵਰਾਂ ਨੇ ਤਾਕਤਾਂ ਨੇ ਕਿਹੜੇ ਆਪਾਂ ਜਿਹੜੇ ਕੋਈ ਅਧਿਕਾਰੀ ਹੈ ਉਹਨਾਂ ਕੋਲ ਜਾ ਸਕਦੇ ਆ ਕੋਈ ਲਿਖਤੀ ਸ਼ਿਕਾਇਤ ਕਰਨੀ ਆ ਕਿਉਂਕਿ ਬਹੁਤ ਪਿੰਡਾਂ ਦੇ ਹਾਲਾਤ ਬਹੁਤ ਇਹ ਜਿਹੇ ਨੇ ਵੀ ਲੋਕ ਪਾਣੀ ਪਾਈ ਜਾਂਦਾ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਪਾਣੀ ਪਾਉਣ ਵਾਲੀ ਸ਼ਿਕਾਇਤ ਕਿੱਥੇ ਕਰਨੀ ਆ ਜਾ ਕੇ ਸੋ ਇਸ ਕਰਕੇ ਬਥੇਲੇ ਬੈਠਦੇ ਆ ਹੁਣ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ ਧੰਨਵਾਦ ਇੱਥੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰitsar ਦੀ ਟੀਮ ਆਈ ਹੈ ਉਹਨਾਂ ਦਾ ਵੱਖ-ਵੱਖ ਪਿੰਡਾਂ ਤੋਂ ਹੋਰ ਜਿਹੜੇ ਨੌਜਵਾਨ ਬਜ਼ੁਰਗ ਤੁਸੀਂ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਹੁਣ ਆਪਾਂ ਬੈਠ ਕੇ ਜਿਹੜੀ ਅਗਲੀ ਰਣਨੀਤੀ ਉਹ ਘੜਾਂਗੇ ਜੀ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ